ਕੋਈ ਨਹੀਂ, ਹੁਣ ਤੱਕ ਆਪਾਂ ਸਟਾਰਟ ਤਾਂ ਕਰਦੇ, ਫੇਰ ਹੀ ਅਗਲੇ ਕੋਈ ਖੜਤਾ ਹੈ। ਲਿਆ ਬਾਤਾਂ ਬਾਹਰ। ਚੱਲ ਤੂੰ ਪਾ, ਅਸੀਂ ਬੁੱਝਦੇ ਆਂ।
ਮੈਂ ਵੀ ਪਾਊਂ। ਹਿੰਦੀ ਪਾਊਂ ਮੈਂ।
ਚੱਲ ਤੂੰ ਹਿੰਦੀ, ਹਾਂ, ਪਾ, ਬੁਝਾਰਤ ਪਾ।
छह अक्षर का है मेरा नाम, खाने में का आता हूँ काम।
हाँ।
फूल, फल और मिठाइयाँ कहते सबका हूँ मैं लाता।
ਨਾਰੀਅਲ।
ਮੈਨੂੰ ਤੁਹਾਡੀ ਬੋਲ ਸਮਝ ਹੀ ਨਹੀਂ ਆਈ।
ਬੁੱਝੋ ਤਾਂ ਸਹੀ। ਨਹੀਂ, ਉਹ ਬਾਤਾਂ ਬੁੱਝੋ।
ਇੱਧਰ ਆਇਓ ਯਾਰ।
ਬਾਤਾਂ ਬੁੱਝ ਲਓ।
ਇੱਧਰ ਆਓ।
ਬਾਤਾਂ ਬੁੱਝ ਲਓ।
ਨਾਲੇ ਇਹ ਬੁੱਕਾਂ ਨਹੀਂ ਸ਼ੋ ਕਰਨੀਆਂ ਲਾਈਵ 'ਚ।
ਕੋਈ ਨਹੀਂ, ਥੱਲੇ ਰੱਖ ਲਾ, ਥੱਲੇ ਰੱਖ ਲਾ। ਫਿਰ ਕੀ ਹੁੰਦਾ ਹੈ, ਪੜ੍ਹਤਾ ਹੈ ਬੱਚਾ, ਪਾਤਾ ਹੈ। ਉਹਨੇ ਤਾਂ ਦੇਖਣੀਆਂ ਬੁੱਝਣੀਆਂ ਤਾਂ ਆਪਾਂ। ਪਤਾ ਇਹਨੂੰ ਵੀ ਨਹੀਂ ਆਨਸਰ ਹੈ ਨਾ।
ਮੈਂ ਦੱਸਾਂ?
ਹਾਂ।
गुलाब जामुन।
कैसे बनेगी?
गुलाब जामुन छह अक्षर का है मेरा नाम।
ਤੇ ਗੁਲਾਬ ਜਾਮੁਨ ਤਾਂ ਤਿੰਨ ਦੀ ਆ।
ਗੱਗੇ ਦੇ ਆ।
ਗੁਲਾਬ ਜਾਮੁਨ ਛੇ ਦੀ ਆ।
देखो, देखो।
ਛੇ ਦੀ ਆ, ਠੀਕ ਹੈ, ਠੀਕ ਹੈ। ਹਾਂ ਭਾਈ, ਫਿਰ ਆ ਗਿਆ ਭਾਈ, ਕਹੂਗਾ ਫੇਰ ਆ ਜਾਂਦੀਆਂ, ਕਹੂਗਾ ਖਾਲੀ ਨਹੀਂ ਉੱਠ। ਉਹਦੀ ਮੰਮੀ ਦੀ ਆਈਡੀ ਹੈ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਭੈਣ ਕਾਹਦੀ ਜਾਵੜੀ ਆ ਬਾਈ, ਅੱਕਿਆ ਤਾਂ ਨਹੀਂਗਾ।
ਇੱਕ ਹੋਰ ਪਾਵਾਂ ਮੈਂ?
ਹਾਂ, ਪਾ, ਪਾ, ਪਾ।
बचपन में होता हरा, बुढ़ापे में आकर हो जाता पीला। मुझे कहते सभी फलों का राजा, स्वाद है मेरा बड़ा रसीला।
ਪਹਿਲਾਂ ਕੀ ਹੁੰਦਾ? ਹਰਾ, ਫੇਰ ਹੋ ਜਾਂਦਾ ਪੀਲਾ।
ਅੰਬ।
ਅੰਬ। ਜਿੱਤ ਗਏ ਵੀ ਜਿੱਤ ਗਏ।
ਨਿੱਕੀ ਜਿਹੀ ਕੁੜੀ ਲੈ
ਕੰਮ ਕਰ ਲੋ ਕੋਈ, ਕੰਮ ਕਰ ਹਟੇ ਬਈ।
ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਸੂਈ ਧਾਗਾ।
ਬੁੱਝੋ, ਬੁੱਝੋ।
ਮੈਂ ਇੱਕ ਹੋਰ ਪਾਵਾਂ?
ਹਾਂ।
चार अक्षर
ਨੋਟੀ ਬੱਚੇ ਪਾਰਟੀ। ਹੋਰ ਉਹ ਬੁੱਝਦੇ ਹੀ ਨਹੀਂ।
मिठाइयाँ मेरा काम, दूसरों का तो हलवा, हलवा, हलवा।
ਉਧਰ ਮੂੰਹ ਚੱਕਿਆ ਹੈ। ਨਹੀਂ, ਉਰੇ ਫੜਾ ਤੇ, ਇਹ ਨਹੀਂ ਆਈ, ਬਾਕੀ ਤੇਰੀਆਂ ਆਈਆਂ ਸੀ, ਆਈਆਂ ਸੀ। ਕਿੱਥੇ, ਕਿਹੜਾ ਵਾਲਾ? ਚਾਰ ਅੱਖਰ ਵਾਲਾ। चार अक्षर का मेरा नाम, मिठाइयाँ बनाना मेरा काम, दूसरा कटे तो हलवाई बन जाऊं, अंत कटे तो हलवा बन जाऊं।
ਹਲਵਾਈ।
ਗਾਜਰ।
ਨਹੀਂ।
ਹਲਵਾਈ, ਹਲਵਾਈ। ਆ ਵੇਖੋ, ਆਨਸਰ ਦਿੱਤੇ ਹੋਏ ਆ ਨੀਚੇ।
ਹਲਵਾਈ ਨਹੀਂ, ਹਲਵਾਈ ਨਹੀਂ। ਇੱਕ, ਦੋ, ਤਿੰਨ। ਤੀਜੇ ਦਾ ਹਲਵਾਈ कैसे बना?
ਹਲਵਾਈ ਹੈ।
ਹਲਵਾ। ਜੇ ਅੰਤ ਕਟੇ ਹਲਵਾ ਬਣ, ਹਾਂ, ਈ ਕੱਟਤੀ।
ਹਾਂ, ਹਾਂ।
ਹਲਵਾਈ, ਠੀਕ ਹੈ, ਬਸ ਮੁੱਕ ਗਿਆ।
ਨਹੀਂ, ਹਜੇ ਹੋਰ ਹੈਗੀਆਂ।
ਅੱਛਾ, ਮੁੱਕ ਗਿਆ। ਸਤਿ ਸ਼੍ਰੀ ਅਕਾਲ, thank you, thank you. तीन लाइक करके मगर बैठा एक जना है। ਜੁਗ ਜੁਗ, thank you by, thank you ਵੀਰੇ, thank you. ਆਇਆ ਬਾਈ ਜੈਤੋ ਗੱਡੀ ਥੋੜੀ ਕਹਿੰਦਾ ਮੈਂ ਜੈਤੋ ਵੱਲ।
ਸੱਸ ਨੇ ਮਾਰੀ ਟੱਕਰ, ਸਹੁਰਾ ਫੇਰ ਚੁੱਪ, ਆਨਸਰ ਦੱਸ ਇਹਦਾ ਕੁੱਪ ਸੱਸ। ਇੱਥੇ ਆਉਂਦੀ ਹੈ।
ਫਾਟਕਾਂ ਦੇ ਕੋਲੇ।
ਇੱਥੇ ਆਉਂਦੀ ਹੈ।
ਫਾਟਕਾਂ ਦੇ ਕੋਲੇ ਸੁੱਟੀ ਸੜਕ ਰਹਿੰਦੀ ਆ। ਹਾਂ।
ਇੱਧਰ ਆਓ ਤੁਸੀਂ।
ਬਾਤ ਬੁੱਝੋ।
ਕੋ ਨੂੰਹ ਨੇ ਮਾਰੀ ਟੱਕਰ, ਚੁੱਪ।
ਮੈਂ
ਵਿਚਾਰੇ ਨੇ ਪਹਿਲੀ ਵਾਰ ਮਾਰੀ ਉਹਦੇ ਟੱਕਰ, ਦੂਜੀ ਵਾਰ ਫੇਰ ਠੋਕੀ ਹੋਣੀ ਟੱਕਰ।
ਚਾਬੀ ਤੇ ਤਾਲਾ।
ਨਹੀਂ, ਕੁੰਡਾ ਕੋਟਾ।
ਜਿੰਦਾ ਕੁੰਜੀ ਆ, ਜਿੰਦਾ ਤੇ ਕੁੰਜੀ।
ਕਿਵੇਂ ਬਣਿਆ?
ਜਿੰਦਾ ਤੇ ਕੁੰਜੀ ਉਹੀ ਹੁੰਦਾ।
ਉਹ ਚਾਬੀ ਹੈਗੀ ਹੈ ਨਾ, ਉਹ ਹੋ ਗਈ ਨੂੰਹ ਤੇ ਜਿਹੜਾ ਜਿੰਦਾ ਹੋ ਗਿਆ ਸਹੁਰਾ।
ਅੱਛਾ। ਸਹੁਰਾ ਹੋ ਗਿਆ।
ਤੇ ਟੱਕਰ ਮਾਰੀ, ਉਹ ਫੇਰ
ਫੇਰ ਚੁੱਪ।
ਮੈਂ ਸਹੀ ਦੱਸਿਆ ਸੀਗਾ, ਮੇਰਾ ਆਨਸਰ ਸਹੀ ਹੈ।
ਹਾਏ ਸੱਚ, ਹੁਣ ਤਾਂ ਤੂੰ ਦੱਸਿਆ ਸੀ ਹਨਾ, ਫੇਰ ਭੁੱਲ ਗਏ।
ਹੁਣੀ ਦੱਸਿਆ ਸੀ।
ਚੱਲ ਪਾ ਹੋਰ ਪਾ, ਅੱਗੇ ਪਾ। ਫੜੀ ਦਾ ਪਰ ਨਾ ਭਜਾਈ ਦਾ ਸਾਈਕਲ। ਹਾਂ ਗੁਰੰਸ਼, ਤੂੰ ਤਾਂ ਵੀ ਕੋਈ ਬਾਤ ਨਹੀਂ ਬੁੱਝੀ।
ਕਿੱਥੇ ਆਈ? ਆਈ ਨਹੀਂ ਮੈਨੂੰ ਲੱਗਦਾ ਵਧੀਆ।
ਸਫੇਦ ਕਰ।
ਉਹ ਪੁੱਛਦੀ ਹੋਣੀ ਆ ਕਿਸੇ ਤੋਂ, ਉਹਨੂੰ ਆਪਾਂ ਦੇਤਾ ਜਵਾਬ।
ਹਾਂ।
ਜਵਾਬ ਦੇਣਾ ਨਹੀਂ ਸੀ।
ਭੂਆ, ਮੈਂ ਆਏ ਕਹਾਂ ਵੀਡੀਓ ਵਿੱਚ, ਪਲੀਜ਼ ਇਹ ਬਾਤਾਂ ਲਾਈਕ ਕਰ ਦਿਓ।
ਹਾਂ।
ਗਾਇਸ, ਇਹ ਬਾਤਾਂ ਪਾਈਆਂ ਜਿਹੜੀਆਂ, ਇਸ ਲਈ ਇੱਕ ਲਾਈਕ ਕਰ ਦਿਓ ਪਲੀਜ਼।
ਇੱਕ ਲਾਈਕ ਨਹੀਂ, ਸਾਰੇ ਨੇ ਲਾਈਕ ਕਰ ਦਿਓ, ਅੰਗੂਠਾ ਲਾ ਦਿਓ।
ਸਾਰੇ ਲਾਈਕ ਕਰ ਦਿਓ।
ਸੱਚ ਐ ਹੋਣਾ ਸੀ, ਮੂੰਹ ਤੇ ਤਾਂ ਐ ਹੋਣਾ ਸੀ। ਹੁਣ ਦੂਰੀ ਵਾਰ ਬੋਲ, ਹੁਣ ਦੂਰੀ ਵਾਰ ਬੋਲ।
ਹੈਲੋ ਗਾਇਸ, ਇਹ ਬੁਝਾਰਤਾਂ ਲਈ ਪਲੀਜ਼ ਸਾਰੇ ਜਾਣੇ ਲਾਈਕ ਕਰ ਦਿਓ।
ਆ ਤਾਂ ਇੱਕ ਜਾਣਾ ਹੀ ਰਹਿ ਗਿਆ।
ਕਦੇ ਕਦੇ ਆਏ ਹੁੰਦੇ ਹੈਗੇ ਸ਼ੋਅ, ਅੱਗੇ ਵੀ ਇੱਕ ਸੀ ਹੋ ਰਿਹਾ।
ਲਾਈਕ ਤਾਂ ਚਾਰ।
ਚਲੋ, और बताएं।
ਇੱਕ ਜਾਨਵਰ ਐਸਾ ਜਿਹਦੇ ਉੱਪਰ ਪੈਸਾ।
ਮੋਰ। ਇੱਕ ਜਾਨਵਰ ਐਸਾ ਜਿਹਦੀ ਦੁੰਬ ਉੱਤੇ ਪੈਸਾ।
ਮੋਰ।
ਮੋਰ ਤੇ ਕਿਵੇਂ ਪੈਸਾ?
ਮੋਰ ਹੀ ਆ।
ਮੋਰ ਇੱਕ
ਉਹਦੇ ਪੰਖ ਕਿੰਨੇ ਮਹਿੰਗੇ, ਪੰਖ ਕਿੰਨੇ ਮਹਿੰਗੇ ਵਿਕਦੇ ਆ।
ਅੱਛਾ, ਉਹਦੇ ਪੈਰ ਪੈਰ ਤੇ ਪੈਸਾ। ਇੱਕ ਜਾਨਵਰ ਐਸਾ, ਉਹਦੇ ਪੈਰ ਪੈਰ ਤੇ ਪੈਸਾ।
ਦੁੰਬ ਦੇ ਉਹਦੇ ਉਹ ਪੰਖ ਖੰਭ ਹੀ ਨਹੀਂ ਹੁੰਦੇ ਐ।
ਹਾਂ ਹਾਂ।
ਉਹਦੇ ਪੈਸੇ।
ਫਿਰ ਹਰ ਇੱਕ ਖੰਭ ਤੇ ਪੈਸਾ ਗਾ। ਐਂ ਕਹਿੰਦੇ ਵੀ ਇੱਕ ਜਾਨਵਰ ਐਸਾ, ਉਹਦੇ ਪੈਰ ਪੈਰ ਤੇ ਪੈਸਾ।
ਗੁਰੰਸ਼ ਨੇ ਨੀ ਕੋਈ ਆਨਸਰ ਦਿੱਤਾ।
ਨਹੀਂ ਦਿੰਦੀ, ਗੁਰੰਸ਼ ਨੂੰ ਕੁਛ ਪਤਾ ਹੀ ਨਹੀਂ, ਆਉਂਦਾ ਹੀ ਨਹੀਂ ਕੁਛ।
ਉਹਨੂੰ ਆਉਂਦਾ ਹੀ ਨਹੀਂ, ਇਹਨੇ ਮਹਿੰਗੇ ਸਕੂਲ ਚ ਪੜ੍ਹਦੇ, ਫਿਰ ਕੁਛ ਨਹੀਂ ਆਉਂਦਾ।
ਉਹਦੀ ਆਪਦੀ ਮੰਮੀ ਤੋਂ ਪੁੱਛਦੀ ਹੋਣੀ ਆ। ਉਹਦੀ ਮੰਮੀ ਦਾ ਦਿਮਾਗ ਫੇਲ ਹੈ, ਗੁਰੰਸ਼ ਦਾ ਨਹੀਂ। ਗੁਰੰਸ਼ ਜਿਹੜੀ ਪੁੱਛਦੀ, ਦੱਸਦੀ ਉਹਦੀ ਮੰਮੀ ਨਹੀਂ।
ਤੇ ਲੈ ਉਹਦੀ ਦਾਦੀ ਤੋਂ ਪੁੱਛ ਲੈ, ਦਾਦੀ ਨੂੰ ਤਾਂ ਪਤਾ।
ਚੋਰ ਦਾ ਦੁਸ਼ਮਣ, ਬੰਦੇ ਦਾ ਯਾਰ, ਪੀਵੇ ਦੁੱਧ ਤੇ ਮਾਰੇ ਸ਼ਿਕਾਰ।
ਵਾਹ, ਕੀ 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 ਕੀ?
ਚੋਰ ਦਾ ਦੁਸ਼ਮਣ, ਬੰਦੇ ਦਾ ਯਾਰ, ਪੀਵੇ ਦੁੱਧ ਤੇ ਮਾਰੇ ਸ਼ਿਕਾਰ।
ਠੀਕ ਹੈ। ਗੁਰਬਾਣੀ ਭੈਣ, ਸਤਿ ਸ੍ਰੀ ਅਕਾਲ। ਕਿਵੇਂ ਭੈਣੇ ਸਿਹਤਾਂ? ਕੱਲ੍ਹ ਸਿਹਤ ਤੇਰੀ ਡਾਊਨ ਸੀਗੀ।
ਕੁੱਤਾ।
ਹਾਂ, ਕੁੱਤਾ।
ਕਿਉਂ, ਕਿਵੇਂ?
ਉਹ ਚੋਰ ਨੂੰ ਪੈਂਦਾ ਵਾ।
ਚੋਰ ਦਾ ਦੁਸ਼ਮਣ।
ਹਾਂ।
ਹਾਂ।
ਤੇ ਉਹ ਜਿਹੜਾ ਬੰਦੇ ਦਾ ਬੰਦਾ ਦੋਸਤ ਹੁੰਦਾ ਉਹਦਾ।
ਹਾਂ।
ਜਿਹੜਾ ਪਾਲਦਾ ਹੁੰਦਾ।
ਹਾਂ।
ਤੇ ਦੁੱਧ ਵੀ ਪੀਂਦਾ ਤੇ ਸ਼ਿਕਾਰ ਵੀ ਕਰਦਾ ਹੁੰਦਾ ਵਾ।
ਵੈਰੀ ਗੁੱਡ, ਦਿਮਾਗ ਹੈ। ਤੇਰੀ ਆਵਾਜ਼ ਸੁਣ ਕੇ ਠੀਕ ਹੋ ਜਾਊਂਗੀ। ਠੀਕ ਆ ਭੈਣੇ, ਠੀਕ ਰੱਖੇ ਵਾਹਿਗੁਰੂ। ਦੇਖ ਇਧਰ, ਦਿਮਾਗ ਵਾਲਾ ਬੰਦਾ।
ਸਾਡੀ ਆਵਾਜ਼ ਸੁਣ ਕੇ।
ਸਾਰਿਆਂ ਦੀ ਕਿਹਾ।
ਬੁੱਝੋ ਗਾਇਸ, ਬੁੱਝੋ। ਬੁਝਾਰਤਾਂ ਬੁੱਝੋ ਇੱਥੇ।
ਆਪਾਂ ਬੁੱਝਣ ਨਹੀਂ ਦਿੰਦੇ, ਆਪਾਂ ਪਹਿਲਾਂ ਬੁੱਝ ਦਿੰਦੇ ਆ।
ਹੁਣ ਅਸੀਂ ਨਹੀਂ ਬੋਲਣੀ, ਅਗਲੀ ਬੁਝਾਰਤ ਤੁਹਾਡੇ ਲਈ।
ਇਹਨੂੰ ਕਿ ਭੂਆ ਹੈ, ਭੂਆ ਲੱਗਤੀ ਹੈ, ਇਹ ਭੂਈ ਲੱਗਤੀ ਹੈ। ਇਹ ਭੈਣ ਗੋਨੇ ਨੂੰ ਤੂੰ ਹੈ।
ਅੱਛਾ।
ਗ੍ਰੰਥ ਬੁੱਝ ਕੋਈ, ਤੂੰ ਤਾਂ ਕੁਛ ਵੀ ਨਹੀਂ ਬੋਲਦੀ।
ਉੱਠ ਗਈ ਹੋਣੀ ਹੈ ਗੁਰੰਚ, ਪਰ ਆ ਜੂਗੀ। ਮੈਂ ਇਹਨਾਂ ਲੜੀਆਂ ਦੀ ਆਵਾਜ਼ ਤਾਂ ਦੁਪਹਿਰੇ ਹੀ ਸੁਣੀ ਜਾਨੀ ਹੈ। ਹੋਰ ਫਿਰ ਭੈਣੇ, ਰੇਂਜ ਹੈ ਨੀ ਗੀ। ਹੁਣ ਵੀ ਮੈਂ ਪੈਣ ਲੱਗੀ ਸੀਗੀ, ਕਹਿੰਦੇ ਲਾਈਵ ਹੋਣਾ। ਇਹਨਾਂ ਨੇ ਭੂਆ ਫੇਮਸ ਕਰ ਦੇਣੀ ਹੈਗੀ।
ਦੋ ਲਫ਼ਜ਼ਾਂ ਦੀ ਚੀਜ਼ ਹੈ।
ਹਾਂ।
ਦੇਵਾਂ ਸਭ ਨੂੰ ਜਾਨ, ਹੈਂ, ਤੁਰਦੀ ਆਂ ਪਰ ਪੈਰ ਨਹੀਂ। ਕਿਵੇਂ ਸੀ? ਹਾਂ, ਤੁਰਦੀ ਆਂ ਪਰ ਪੈਰ ਨਹੀਂ।
ਦੇਖ ਲੈ ਬੁੱਕ ਤੋਂ।
ਯਾਰ, ਕੀ ਆ?
ਤੇ ਦੇਖ ਕੇ ਪਾ ਨਾ।
ਨਹੀਂ, ਮੇਰੇ ਆਪਦੇ ਵੱਲੋਂ ਸੀ।
ਆਪਦੇ ਵੱਲੋਂ ਸੀ?
ਹਾਂ।
ਰੇਲ ਗੱਡੀ?
ਨਹੀਂ, ਨਹੀਂ। ਦੋ ਲਫ਼ਜ਼ਾਂ ਦੀ ਚੀਜ਼ ਹਾਂ, ਤੁਰਦੀ ਆਂ ਪਰ ਪੈਰ ਨਹੀਂ, ਦੇਵਾਂ ਸਭ ਨੂੰ ਜਾਨ, ਜਾਨ ਵੀ ਦਿੰਦੀ ਆ, ਤੁਰਦੀ ਨੀ ਗੀ, ਤੁਰਦੀ ਆ ਪਰ ਪੈਰ ਹੈ ਨੀ ਗੇ, ਤੇ ਦੋ ਲਫ਼ਜ਼ਾਂ ਦੀ ਹੈਗੀ। ਜਾਨ ਦੀ ਹੁੰਦੀ, ਜਾਨ।
ਤੁਰਦੀ ਨਹੀਂ, ਤੁਰਦੀ ਤਾਂ ਹੈ ਨਹੀਂ।
ਨਹੀਂ, ਪੈਰ ਹੈ ਨਹੀਂ ਪਰ ਤੁਰਦੀ ਹੈਗੀ।
ਪੈਰ ਹੈ ਨਹੀਂ ਪਰ ਤੁਰਦੀ ਆ।
ਸੁੰਡੀ। ਜਾਨ ਦਿੰਦੀ ਆ ਬੰਦੇ ਨੂੰ, ਜਾਨ।
ਮਛਲੀ।
ਆਕਸੀਜਨ। ਹਵਾ।
ਹਵਾ, ਪੈਰ ਹੈ ਨਹੀਂ। ਹਾਂ।
ਪੈਰ ਹੈ ਨਹੀਂ ਪਰ ਆਸੇ ਪਾਸੇ ਜਾਂਦੀ ਹੈਗੀ।
ਏ ਹਾਏ।
ਪਾਣੀ, ਪਾਣੀ ਬਿਨਾਂ ਨਾ ਰਹਿ ਜੀ। ਪੀ ਲੈ, ਪੀ ਲੈ, ਪੀ ਲੈ। ਗਾਂਹ ਅਗਲੀ। ਹੁਣ ਨਹੀਂ, ਪਹਿਲਾਂ 2 ਮਿੰਟ ਪੂਛ।
ਤੁਹਾਡੇ ਲਈ ਪਲੀਜ਼ ਬੁੱਝਣਾ।
ਸਾਰਿਆਂ ਨੇ ਆਪਦਾ ਆਪਦਾ ਕਮੈਂਟ ਆਨਸਰ ਜ਼ਰੂਰ ਦੱਸਣਾ।
ਅਗਲੀ ਵਾਰ।
ਨਹੀਂ, ਮੈਂ ਸਾਨੂੰ
ਹਰੀ ਸੀ, ਮਣ ਭਰੀ ਸੀ, ਮੋਤੀਆਂ ਨਾਲ ਜੜੀ ਸੀ, ਬਾਬਾ ਜੀ ਦੇ ਬਾਗ ਵਿੱਚ ਕੰਧ ਓਹਲੇ ਖੜੀ ਸੀ। ਹਰੀ ਸੀ, ਮਣ ਭਰੀ ਸੀ, ਮੋਤੀਆਂ ਨਾਲ ਜੜੀ ਸੀ, ਬਾਬਾ ਜੀ ਦੇ ਬਾਗ ਵਿੱਚ ਕੰਧ ਓਹਲੇ ਖੜੀ ਸੀ।
ਸਾਡੇ ਵੇਲੇ ਆਏ ਸੀ ਬਾਬਾ ਜੀ ਦੇ ਬਾਰ ਚ। ਰਾਈਟ ਬਹਿਨਾ, ਰਾਈਟ। ਉਦਣ
ਪੀਵੇ ਤੇਲ, ਦੌੜੇ ਜਦੋਂ ਮਾਤ ਕਰੇ ਰੇਲ। ਲੋਹੇ ਦੀ ਭੰਬੀਰੀ ਆ, ਤੇਲ ਪੀਂਦੀ ਆ, ਜਦੋਂ ਇਹ ਦੌੜਦੀ ਹੈਗੀ ਮਤਲਬ ਰੇਲ ਨੂੰ ਵੀ ਪਿੱਛੇ ਛੱਡ। ਪੀਵੇ ਤੇਲ, ਦੌੜਦੀ ਹੈਗੀ, ਉੱਡਦੀ ਨੀ। ਦੌੜੇ ਜਦੋਂ ਮਾਤ ਕਰੇ ਰੇਲ।
ਦੱਸ। ਤੇਲ ਪੀਂਦੀ ਆ, ਲੋਹੇ ਦੀ ਭਮੀਰੀ ਆ, ਲੋਹੇ ਦੀ ਆ। ਨਹੀਂ।
ਮੋਟਰਸਾਈਕਲ।
ਲੈ, ਰੇਲ ਨੂੰ ਵੀ ਮਾਤ ਦਿੰਦੀ ਆ ਕਿ ਟ੍ਰੇਨ?
ਨਹੀਂ, ਗੱਡੀ ਆ। ਨਹੀਂ, ਦੂਜੀ ਮੋਟਰ ਗੱਡੀ ਆ।
ਅੱਛਾ।
ਚਲੋ।
ਰੇਲ ਗੱਡੀ ਨੂੰ ਵੈਸੇ ਮਾਤ ਨਹੀਂ ਦੇ ਸਕਦੀ, ਬਟ ਉਹ ਕਹਾਣੀ।
ਪ अक्षर से मेरा सुनो। प अक्षर से मेरा नाम, चलते रहना मेरा काम, सोच समझ कर बताओ तो क्या है मेरा नाम?
ਕਿੰਨੇ ਅਕਸ਼ਰ ਸੇ?
बताओ।
ਕਿੰਨੇ ਅਕਸ਼ਰ ਸੇ?
प अक्षर से मेरा नाम, चलते रहना मेरा।
ਤੇ ਪੈਸਾ।
गाइस, बुझो।
ਹਾਂ।
ਪੈਰ, ਮੇਰੀ ਬੁੱਕ 'ਚ ਤਾਂ ਦੇਖ ਕੇ ਪਾਈ ਹੈ।
ਕੀ ਆ?
पैर।
ਪੈਰ।
चलते रहना मेरा काम।
आधी काटो तो राम बन जाता, बीच काटो तो
ਇੱਕ ਜਣਾ ਪਾਓ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ ਤੁਹਾਡੀ। ਭੂਆ ਦੀਆਂ ਭਤੀਜੀਆਂ। ਅਰੇ ਭਾਈ ਨਾ ਆਪਣੀ ਭਤੀਜੀ ਕੋ ਇੱਕ ਜਣਾ ਪਾਓ ਪਹਿਲੇ।
ਮੈਂ ਪਾਉਂਦੀ।
ਚੱਲ ਪਾ ਪੁੱਤ, ਪਾ।
ਇਹਦੀ ਨੀ ਸਮਝ
ਚੱਲ ਪਹਿਲਾਂ ਤੂੰ ਇਹ, ਹਾਂ, ਇਹਦੀ ਮੈਂ ਸਮਝ ਨਹੀਂ ਆਉਂਦੀ, ਤੂੰ ਸੁਣ ਲੈ।
आधी काटो तो राम बन जाता, बीच काटो तो आम बन जाता। थक टूट कर जब घर आते तब मैं सबको याद आता।
बात तो सुनी है। आधी टूट कर राम बन जाता, थक टूट कर जब आए तो मैं
बीच।
आधी काटो तो बन जाता।
ਆਰਾਮ
ਤੂੰ ਦੇਖਿਆ?
ਆਰਾਮ, ਆਰਾਮ।
ਆਰਾਮ ਹੈ ਨਾ? ਹਾਂ। ਇਹ ਚਲੋ ਹੁਣ ਤੂੰ ਪਾ ਸੁਖਮਨ।
ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਆਰੀਆਂ, ਜਿਉਂ ਜਿਉਂ ਉਹਦੇ ਕੰਨ ਮਰੋੜਾਂ, ਗੱਲਾਂ ਕਰੇ ਕਰਾਰੀਆਂ।
ਵਾਹ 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 ਵਾਹ।
ਬਾਤ ਪਾਵਾਂ ਬਤੋਲੀ ਪਾਵਾਂ, ਬਾਤਾਂ ਨੂੰ ਲਾਵਾਂ ਆਰੀਆਂ, ਜਿਉਂ ਜਿਉਂ ਗੱਲਾਂ ਕਰੇ ਕਰਾਰੀਆਂ।
ਵੈਸੇ ਇਹ ਤਾਂ ਸੌਖੀ ਆ, ਗੁਰਬਾਣੀ ਭੈਣ ਬੁੱਝ ਜੂ। ਇਹ ਤਾਂ ਮੈਨੂੰ ਵੀ ਆ ਗਈ, ਪਰ ਮੈਂ ਦੱਸਤੀ ਨਹੀਂ। ਮੈਂ ਤੇ ਗੁਰਬਾਣੀ ਭੈਣ ਹੀ ਪੁੱਛਦੇ ਹੁੰਦੇ ਸੀ ਸੋਨਾ ਦੇ ਵਿੱਚ ਵੀ।
ਆ ਦਿਖਾ ਦੋ।
ਇੱਕ ਗੁਰਬਾਣੀ ਵੀਰ ਹੋਰ ਆ, ਉਹ ਵੀ ਬੁੱਝਦਾ ਹੁੰਦਾ ਸੀ।
ਬੁੱਝੋ ਬੁੱਝੋ।
3, 2, 1। वैसे दिखाते हैं बहन नहीं, बस से हट गई, ये नहीं जाती।
ਮੈਂ ਪੁੱਛਾਂ?
हाँ।
ਚੁੱਪ ਹੁਣ, ਪਰ ਬੁੱਝ ਲੈਣ ਦੋ।
ਰੇਡੀਓ।
ਰੇੜੂਆ, ਮੈਂ ਵੀ ਇਹ ਸੋਚਿਆ ਸੀ।
ਸਹੀ ਆ।
ਮੈਂ ਪੁੱਛਾਂ?
ਹਾਂ ਭੈਣੇ, ਪਹਿਲਾਂ ਸਿਹਤ ਦੱਸ ਕਿਵੇਂ ਤੇ ਠੀਕ ਹੈ ਅੱਜ? ਜਮਾ ਠੀਕ ਹੈ?
ਹਾਂ, ਪਾ ਤੂੰ ਬਾਤ ਪਾ।
स्वाद तुम्हें मैं हूँ बता लेती, छुप कर मैं हूँ मुंह में रहती। मीठा बोलो तो नाम कमाओ, कड़वा बोलो तो मुंह की खाओ।
ਕੜਵਾ ਬੋਲੋ ਤਾਂ ਮੂੰਹ ਕੀ ਖਾਓ। ਹੁਣ ਪਹਿਲਾਂ ਬਸ ਸਾਨੂੰ ਸਮਝ ਨਹੀਂ ਆਇਆ, ਪਹਿਲਾਂ ਤੂੰ ਕੀ ਕਿਹਾ ਗਾ?
ਮੈਂ ਤਾਂ ਦੁਬਾਰਾ ਬੋਲ।
ਹਾਂ।
स्वाद तुम्हें मैं हूँ बता लेती, छुप कर मैं हूँ, छुप कर हूँ मैं।
ਤੇ ਸਾਨੂੰ ਸਮਝ ਹੀ ਨਹੀਂ ਆਈ, ਸਾਨੂੰ ਪੜ੍ਹ ਤਾਂ ਲੈਣ ਦੇ। ਅਗਲਾ ਕੀ ਜੇ ਸਵਾਦ तुम्हें मैं हूँ बतलाती कर मैं मुंह से रहती।
ਮੈਂ ਦੱਸਣਾ ਨਾ ਆਨਸਰ ਨਹੀਂ ਪਤਾ।
ਠੀਕ ਵੀ ਨਹੀਂ।
ਮੈਂ ਦੱਸਣਾ ਨਾ ਆਨਸਰ ਨਹੀਂ ਪਤਾ।
ਠੀਕ ਵੀ ਨਹੀਂ, ਬਸ ਦੋਨੋਂ ਪਾਸੇ ਜਿਹੇ ਹੀ ਆ। ਜੱਗੂ।
ਇੱਕ ਥਾਲ ਬੋਲ ਗਿਆ।
ਹਾਂ, ਸਾਡੇ ਰੇਂਜ ਬਹੁਤ ਘੱਟ ਆ। ਹਾਂ, ਸਾਡੇ ਰੇਂਜ ਬਹੁਤ ਘੱਟ ਆ ਭੈਣੇ।
ਮੈਂ ਬੋਲਾਂ।
ਹਾਂ।
ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਥਾਂ।
ਦੇਖ ਲੈਂਦੇ।
ਦੱਸੋ ਵੀ ਦੱਸੋ, ਇਹ ਤਾਂ ਸਾਨੂੰ ਤਾਂ ਪਤਾ ਹੀ ਆ, ਗੁਰਬਾਣੀ ਭੈਣ ਨੂੰ ਵੀ ਪਤਾ, ਸਾਡੇ ਵੇਲੇ ਤਾਂ ਮਸ਼ਹੂਰ ਬਹੁਤ ਸੀ।
ਆਹ ਵਾਲੀ।
ਹਾਂ।
ਡੱਬ ਖੜੱਬੀ ਬੱਕਰੀ।
ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਦੁਪਹਿਰ ਹਾਂ।
ਥੋੜਾ ਨਾ ਮੰਜਾ।
ਤੁਹਾਡੀ ਆਵਾਜ਼ ਦੀ ਸਮਝ ਨਹੀਂ ਆਉਂਦੀ ਸਿਰਫ।
ਤੰਗ ਲੰਗ।
ਤੁਹਾਡੀ ਆਵਾਜ਼ ਦੀ ਸਮਝ ਨਹੀਂ ਆਉਂਦੀ ਸਿਰਫ।
ਤੰਗ ਲੰਗ ਆਉਂਦੀ ਹੈ।
ਨੈਟ ਨਹੀਂ ਆਪ।
ਹਾਂ, ਨੈਟ ਹੈ ਨਹੀਂ, ਕਿਆ ਕਰੇ ਕੋਈ। ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ,
ਚੱਲ ਮੇਰੀ ਬੱਕਰੀ ਕੱਲ ਵਾਲੀ ਥਾਂ।
ਕੱਲ ਵਾਲੀ ਥਾਂ, ਅੱਛਾ, ਕੱਲ ਵਾਲੀ ਥਾਂ।
ਮੰਜਾ।
ਨਹੀਂ।
ਠੀਕ ਹੈ, ਆਪਣੇ ਰੇਂਜ ਬਹੁਤ ਘੱਟ ਆ, ਤਾਂ ਹੀ ਤਾਂ ਲਾਈਵ ਪਹਿਲਾਂ ਨਹੀਂ ਮੈਂ ਹੋਈ ਸੀ। ਹੋਰ ਗਾਂਹ ਵਾਲੀ।
ਥੱਲੇ ਗੋਹੇ ਦੀ ਪੰਸੇਰੀ, ਉੱਤੇ ਲੋਹੇ ਦੀ ਪੰਸੇਰੀ, ਉੱਤੇ ਗੁਦਗੁਦੀਆ।
ਹਾਂ।
ਯੈਸ।
ਥੱਲੇ ਲੋਹੇ ਦੀ ਪੰਸੇਰੀ, ਉੱਤੇ ਲੋਹੇ ਦੀ ਪੰਸੇਰੀ।
ਹਾਂ। ਠੀਕ ਹੈ।
ਪਹਿਲਾਂ ਥੱਲੇ ਗੋਹੇ ਦੀ, ਫਿਰ ਉੱਤੇ ਲੋਹੇ ਦੀ।
ਹਾਂ, ਮੰਜਾ।
ਤਵਾ ਤੇ ਰੋਟੀ।
ਚੁੱਪ।
ਠੀਕ ਹੈ, ਚੱਲ ਅਗਲਾ ਪਾ।
ਉਹਨੇ ਬੋਲਤਾ।
ਹਾਂ, ਇਹਨੇ ਬੋਲਤੀ ਇਹ ਤਾਂ। ਤਿੰਨ ਪਿੰਨੀਆਂ ਘਿਓ ਭੁੰਨੀਆਂ, ਸੱਸ ਨੂੰਹ ਨਣਦ ਭਰਜਾਈ, ਮਾਵਾਂ ਧੀਆਂ ਇੱਕ ਇੱਕ ਆਈ।
ਇੱਕ ਇੱਕ ਆਈ।
ਮੈਂ ਸੁਣੀ ਆ ਇਹ।
ਖੜੇ 2 ਮਿੰਟ। ਤਿੰਨ ਪਿੰਨੀਆਂ ਘਿਓ ਭੁੰਨੀਆਂ, ਸੱਸ ਨੂੰਹ ਨਣਦ ਭਰਜਾਈ, ਮਾਵਾਂ ਧੀਆਂ ਇੱਕ ਇੱਕ ਆਈ।
ਇੱਕ ਇੱਕ ਆਈ।
ਤਿੰਨ ਪਿੰਨੀਆਂ ਗੀਆਂ, ਠੀਕ ਆ, ਘਿਓ ਚ ਭੁੰਨੀਆਂ, ਸੱਸ ਨੂੰਹ ਨਣਦ ਭਰਜਾਈ, ਮਾਵਾਂ ਧੀਆਂ, ਸਾਰਿਆਂ ਨੂੰ ਇੱਕ ਇੱਕ ਆਈ ਵੀ।
ਹਾਂ। ਹੂੰ। ਭਰਜਾਈ, ਮਾਵਾਂ ਧੀਆਂ। ਹਾਂ।
ਦੱਸੋ ਕੀ?
ਸੱਸ, ਨੂੰਹ ਤੇ ਧੀ।
ਹਾਂ, ਬਸ ਤਿੰਨ ਜਾਣੇ। ਹਾਂ।
ਹਾਂ।
ਇਸ ਵਾਰ ਕੇ ਇਹਨੂੰ ਸਮਝ ਨਹੀਂ ਆਉਂਦੀ ਪਈ, ਆਪਾਂ ਉਹ ਨਹੀਂ ਕਰ ਰਹੇ, ਰੇਂਜ ਹੈ ਨਹੀਂ ਨਾ, ਅਗਲੇ ਨੂੰ ਸੁਣਦਾ ਨਹੀਂ, ਖੜਦੇ ਨਹੀਂ ਹੁੰਦੇ ਕੋਈ।
ਫਿਰ ਬੰਦ ਕਰ ਦਿੰਦੇ ਆ, ਬੰਦ ਕਰ।
ਕਰਦੇ ਆ ਬਸ 20 ਹੋ ਜਾਂਦੇ ਹੁਣ। ਆਪਾਂ ਫੇਸਬੁੱਕ ਤੇ ਪਾ ਦਿੰਦੇ ਆ ਨਾ,
ਕੀ ਵੀ ਹੋ ਜਾਣਾ।
ਹੂੰ।
ਉਸ ਤੇ ਵੀ ਲਾਈਵ ਠੀਕ ਹੋ ਜਾਏਗਾ। ਐਂ ਤੇ ਜਿਹੜੇ ਬੈਠੇ ਤੇ ਤਾਂ ਆਉਂਦੇ ਆਉਂਦੇ ਤਾਂ ਹੈਗੇ।
ਹੁਣ ਮੇਰਾ ਘੋੜਾ ਆਈ ਜਾਂਦਾ ਵਿੱਚ।
ਸਾਡੀ ਡਰਾਇੰਗ ਵੇਖੋ।
ਅਸੀਂ ਪਤਾ ਕਿਸ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ? ਅਸੀਂ ਪੈਨ ਨਾਲ ਆਏਂ ਨਹੀਂ ਕਰਦੇ ਹੁੰਦੇ ਸੀ। ਅਸੀਂ ਜਿਹੜਾ ਆਹ ਸਮਝ ਲਾ ਕਿ ਆ ਈੜੀ ਦਾ ਨਾ ਢਿੱਡ ਜਾ ਵਿੱਚੋਂ ਇਹਨੂੰ ਭਰੀ ਜਾਂਦੇ, ਜਾਂ ਸੱਸੇ ਦਾ ਢਿੱਡ ਭਰਤਾ ਜਾਂ ਚੱਚੇ ਦਾ ਆਹ ਜਿਹੜਾ ਵਿੱਚੇ ਨੀ ਥਾਂ ਜਾ, ਇਹਦੇ ਬਸ ਨੀਲਾ ਐ ਬੈਠੇ ਮਾਰੀ ਜਾਂਦੇ।
ਹਾਂ। ਹਾਂ। ਹੂੰ।
ਮੈਂ ਵੀ ਐਂ ਕਰਦੀ ਹੁੰਦੀ ਆ।
ਅੱਛਾ।
ਹਾਂ, ਮਜ਼ਾ ਆਉਂਦਾ ਮੈਨੂੰ।
ਸੋਨੀ ਨੀ ਹੱਥ ਲਾਉਣ ਦਿੰਦੀ ਸੀ।
ਅੱਛਾ।
ਆਏ ਨਿਸ਼ਾਨੀ ਲਾਉਣੀ ਕੱਚੀ ਪੈਨਸਲ ਨਾਲ, ਫਿਰ ਉਹਨੂੰ ਰੇਜ਼ ਕਰ ਦੇਣਾ। ਬਸ ਨਿਸ਼ਾਨੀ ਨੀ ਕੋਈ ਲਾਉਣ ਦਿੰਦੀ ਸੀ ਉਹ ਕਿਤਾਬ ਤੇ।
ਮੇਰੀ ਕਾਪੀ ਤਾਂ ਇਹ ਵਾਹਵਾ ਪੁਰਾਣੀ ਹੈਗੀ। ਹਾਂ ਵੀ ਮੇਰੀ ਵੇਖੋ।
6 like, thank you, thank you like ਕਰਨ ਵਾਸਤੇ ਧੰਨਵਾਦ।
ਕੌਣ ਕੌਣ ਲਾਈਵ ਹੈ?
ਕੀ ਪਤਾ ਕਿੰਨੇ ਜਾਣੇ ਹੋਣਗੇ, ਆਪਣੀ ਰੇਂਜ ਘੱਟ ਆ ਪੁੱਤ।
ਦੋ ਜਣੇ ਆ।
ਰੇਂਜ ਘੱਟ ਆਪਣੀ, ਕੀ ਪਤਾ ਛੇ ਛੇ ਬੈਠੇ ਹੁਣ, ਰੇਂਜ ਘੱਟ ਹੈ। ਮੈਂ ਵੀ ਦੇਖੀ ਸੀ ਜਿਹੜੀ ਨੂਰ ਵਾਲੀ ਬਣਾਈ ਸੀ ਤੇਰੀ ਤੇ ਨੂਰ ਵਾਲੀ, ਤੁਸੀਂ ਉੱਧਰ ਫਿਰਦੇ ਸੀਗੇ, ਕੁਛ ਨੀ ਫਰਕ, ਦਿਸਦੀਆਂ ਨੀ ਪਈਆਂ ਸੀ। ਵੀਡੀਓ ਬਣਾਉਣ ਚ ਫਾਇਦਾ ਨਾ,
ਹੂੰ।
ਕਿਉਂਕਿ ਫਿਰ ਉੱਥੇ ਜਾ ਕੇ ਮੈਂ ਰੇਂਜ ਚ ਪਾ ਦੂੰ।
ਕੀ ਆ?
20 ਹੋ ਗਿਆ, ਆਪਾਂ ਕਾਟ ਦੇਤੇ ਹੈ। ਮੈਂ ਸੋਨਾ ਦੀ ਲਾਈਵ ਤੇ ਗਈ ਭੈਣੇ, ਉਹ ਕਰੀ ਜਾਵੇ ਬਠਿੰਡਾ ਜੀ ਆ ਗਏ, ਬਠਿੰਡਾ ਜੀ ਆ ਗਏ, ਉਹਨੇ ਮੈਨੂੰ ਦੇਖਿਆ ਹੀ ਨਹੀਂ। ਅੱਛਾ, ਨਹੀਂ ਮੈਂ ਜਾ ਆਈ ਆ ਮਾੜਾ ਜਿਹਾ, ਮੈਨੂੰ ਪਤਾ ਰੇਂਜ ਘੱਟ ਹੈ ਸਾਡੇ। ਚੱਲ ਠੀਕ ਹੈ ਭੈਣੇ, ਕੋਈ ਨਹੀਂ, thank you, ਖਿਆਲ ਰੱਖੀ ਆਪਦਾ। ਮੈਂ ਵੈਸੇ ਵੀਡੀਓ ਇਕੱਠੀਆਂ ਬਣਾ ਕੇ ਲੈ ਜਾਊਂਗੀ। ਦੇਖ ਕੇ ਕਹਿੰਦੀ ਸੌਰੀ ਸੌਰੀ ਭੈਣੇ, ਮੈਂ ਤਾਂ ਦੇਖਿਆ ਹੀ ਨਹੀਂ ਤੈਨੂੰ। ਉਹ ਗੁਰਬਾਣੀ ਸ਼ਬਦ, ਹਾਂ। ਸੋਨਾ ਭੈਣ ਤੈਨੂੰ ਮਿਸ ਕਰ ਰਹੀ ਹੈ ਭੈਣੇ, ਲਾਈਵ ਤੇ ਬੈਠੀ, ਮੈਨੂੰ ਪਤਾ। ਪਹਿਲਾਂ ਹੋਰ ਹੀ ਉਦਾਸ ਮੂੰਹ ਸਿੱਟੀ ਬੈਠੀ ਸੀ। ਬਸ ਆਪਾਂ ਮਿਲਦੇ ਆਂ ਪਰਸੋਂ। ਠੀਕ ਹੈ ਬਹਿਨਾ, ਓਕੇ, ਸਬਕੋ ਕਹਿਣਾ। ਪ੍ਰੀਤ ਕਥਾਏਂ। ਠੀਕ ਹੈ ਭੈਣਾ, ਠੀਕ ਹੈ।